ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਜਜ਼ਬਾ ਵਰਤਿਆ, ਉਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਜਜ਼ਬਾ ਵਰਤਣ ਦੀ ਕੋਸ਼ਿਸ਼, ਜੁਗਤ ਸਿਖਾਈ। ਇੱਥੇ ਮੈਂ ਬੇਨਤੀ ਕਰਾਂ, ਜਜ਼ਬੇ ਵਰਤਣ ਵਾਸਤੇ ਹੁੰਦੇ ਨੇ, ਜਜ਼ਬੇ ਜਜ਼ਬਾਤੀ ਹੋਣ ਵਾਸਤੇ ਨਹੀਂ ਹੁੰਦੇ। ਆਖੋ ਵਾਹਿਗੁਰੂ। ਅੱਜ ਅਸੀਂ ਜਜ਼ਬੇ ਵਰਤਣ ਦੀ ਬਜਾਏ ਜਜ਼ਬਾਤੀ ਹੋ ਰਹੇ ਹਾਂ। ਇਹਦਾ ਫਾਇਦਾ ਕੌਮ ਵਿਰੋਧੀ ਸ਼ਕਤੀਆਂ, ਏਜੰਸੀਆਂ ਉਠਾ ਰਹੀਆਂ ਨੇ। ਤੇ ਹੁਣ ਇੱਕ ਸਵਾਲ ਉੱਠਦਾ ਹੈ, ਫਿਰ ਜਜ਼ਬਾ ਵਰਤਣਾ ਤੇ ਜਜ਼ਬਾਤੀ ਹੋਣਾ ਜੇ ਦੋ ਗੱਲਾਂ ਨੇ ਤਾਂ ਉਹ ਦੋ ਕਿਹੋ ਜਿਹੀਆਂ ਨੇ? ਜੇ ਤਾਂ ਜਜ਼ਬੇ ਨੂੰ ਵਰਤਣਾ ਹੈ ਤਾਂ ਤੁਹਾਡੇ ਕੋਲੇ ਕੋਈ ਪਲੈਨਿੰਗ ਹੋਣੀ ਚਾਹੀਦੀ ਹੈ, ਪ੍ਰੋਜੈਕਟ ਫਾਈਲ ਹੋਣੀ ਚਾਹੀਦੀ ਹੈ। ਮੈਂ ਰੱਬ ਦੇ ਦਿੱਤੇ ਹੋਏ ਜਜ਼ਬੇ ਨੂੰ ਇਸ ਭਲੇ ਲਈ, ਇਸ ਦਿਸ਼ਾ ਦੇ ਵਿੱਚ ਵਰਤਣਾ ਹੈ। ਜਦੋਂ ਕੋਈ ਆਪਣੇ ਜਜ਼ਬੇ ਨੂੰ ਦੂਜਿਆਂ ਦੇ ਭਲੇ ਲਈ ਇੱਕ ਪ੍ਰੋਜੈਕਟ ਫਾਈਲ ਬਣਾ ਕੇ, ਇੱਕ ਮਿਸ਼ਨ ਬਣਾ ਕੇ, ਇੱਕ ਵਿਜ਼ਨ ਬਣਾ ਕੇ ਉਸ ਜਜ਼ਬੇ ਨੂੰ ਵਰਤੇਗਾ ਤੇ ਸਹਿਜ ਤੋਂ ਬਿਨਾਂ, ਅਡੋਲਤਾ ਤੋਂ ਬਿਨਾਂ ਲਗਾਤਾਰ ਵਰਤ ਨਹੀਂ ਸਕੇਗਾ। ਆਖੋ ਵਾਹਿਗੁਰੂ। ਜੇ ਸਹਿਜ ਨਹੀਂ ਹੋਏਗਾ ਫਿਰ ਜਜ਼ਬਾਤੀ ਹੋਏਗਾ ਜੀ। ਉਹਦਾ ਨਤੀਜਾ ਇੱਕ ਲਹਿਰ ਉੱਠੀ, ਰੈਲੀਆਂ ਹੋਈਆਂ, ਸਾਰੇ ਜਜ਼ਬਾਤੀ ਹੋ ਗਏ, ਬਹੁਤ ਸਾਰਾ ਪੈਸਾ ਖਰਚ ਕਰ ਦਿੱਤਾ, ਨੌਜਵਾਨ ਸਾਰੇ ਇਕੱਤਰ ਹੋ ਗਏ, ਸਾਲ ਬਾਅਦ ਭੁੱਲ ਹੀ ਗਏ ਕਿ ਉਹ ਮਸਲਾ ਕਿਹੜਾ ਸੀ। ਆਖੋ ਵਾਹਿਗੁਰੂ। ਇਹ ਜਜ਼ਬਾਤੀ ਹੋਣਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ। ਬੇਅਦਬੀਆਂ ਕਰਨ ਵਾਲੇ, ਬੇਅਦਬੀਆਂ ਕਰਵਾਉਣ ਵਾਲੇ ਤੇ ਬੇਅਦਬੀਆਂ ਕਰਨ ਤੇ ਕਰਵਾਉਣ ਦਾ ਸਾਥ ਦੇਣ ਵਾਲੇ, ਉਹ ਪਹਿਲਾਂ ਵੀ ਚੁਸਤ ਚਲਾਕੀਆਂ ਵਰਤਦੇ ਸੀ, ਅੱਜ ਵੀ ਵਰਤ ਰਹੇ ਹੈ, ਪਰ ਅਸੀਂ ਭੁੱਲ ਹੀ ਗਏ ਹਾਂ। ਇਹਦਾ ਮਤਲਬ ਅਸੀਂ ਤੁਰੇ ਤਾਂ ਜਜ਼ਬਾਤੀ ਹੋ ਕੇ ਤੁਰੇ, ਭੁੱਲ ਹੀ ਗਏ। ਤੁਸੀਂ ਜੇ 5-7 ਸਾਲਾਂ ਦੀ ਖੇਡ ਦੇਖੋਗੇ ਨਾ, ਕਿੰਨੇ ਮਸਲੇ ਉੱਠੇ, ਉਹਨਾਂ ਮਸਲਿਆਂ ਦੇ ਪਿੱਛੇ ਕੌਮ ਤੁਰੀ, ਥੋੜ੍ਹੇ ਚਿਰ ਬਾਅਦ ਉਹ ਮਸਲੇ ਭੁੱਲ ਗਏ। ਇਹਦਾ ਮਤਲਬ ਜਜ਼ਬਾਤੀ ਹੋ ਰਹੇ ਹਾਂ, ਜਜ਼ਬੇ ਵਰਤਣੇ ਨਹੀਂ ਆਏ, ਜਜ਼ਬੇ ਸਹਿਜ ਅਡੋਲ ਤੋਂ ਬਿਨਾਂ ਕੰਟੀਨਿਊ ਵਰਤੇ ਨਹੀਂ ਜਾਣਗੇ। ਜੇ ਸਹਿਜ ਅਡੋਲਤਾ ਦੇ ਵਿੱਚ, ਨਿਰੰਤਰਤਾ ਦੇ ਵਿੱਚ ਵਰਤੇ ਜਾਣਗੇ ਤਾਂ ਉਹਦਾ ਰਿਜ਼ਲਟ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਆਏਗਾ। ਅਗਰ ਜਜ਼ਬਾਤੀ ਹੁੰਦੇ ਰਹੇ ਤਾਂ ਇਹਦਾ ਫਾਇਦਾ ਕੱਲ੍ਹ ਵੀ ਉਹਨਾਂ ਏਜੰਸੀਆਂ ਨੂੰ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਰਹੇਗਾ।
ਇਸ ਲਈ ਇਹ ਤਾਂ ਗੱਲ ਬਣੇਗੀ ਜੇ ਗੁਰ ਸ਼ਬਦੀ ਸੱਚੀ ਲਿਵ ਲਾਏ। ਇੱਥੇ ਮੈਂ ਤੁਹਾਨੂੰ ਵੀ ਤੇ ਜੋ ਵੀ ਇਹ ਰਿਕਾਰਡਿੰਗ ਜਾਂ ਲਾਈਵ ਸੁਣਦੇ ਉਹਨਾਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਇੱਕ ਚੀਜ਼ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕ ਸੋਚ ਤਾਂ ਲੈ ਲਓ ਕਿ ਸਿੱਖਣਾ ਹੈ, ਸਿੱਖਣਾ ਹੈ। ਇਹ ਸਿੱਖਣ ਦੀ ਬਿਰਤੀ ਨੂੰ ਅਸੀਂ ਅਗਰ ਜ਼ਿੰਦਗੀ 'ਚ ਜਿਉਵਾਂਗੇ ਨਾ ਤਾਂ ਸਾਨੂੰ ਕੋਰਿਲੇਟ ਕਰਨਾ ਪਵੇਗਾ। ਬੇਅਦਬੀਆਂ ਹੋਈਆਂ ਨਹੀਂ, ਕਰਵਾਈਆਂ ਗਈਆਂ, ਸਭ ਨੂੰ ਪਤਾ ਹੈ, ਜੱਗ ਜ਼ਾਹਰ ਹੈ। ਬੇਅਦਬੀਆਂ ਕਰਵਾਈਆਂ ਗਈਆਂ, ਬੇਅਦਬੀਆਂ ਕਰਨ ਵਾਲਿਆਂ ਨੂੰ, ਕਰਾਉਣ ਵਾਲਿਆਂ ਨੂੰ ਬਚਾਇਆ ਗਿਆ, ਬਚੇ ਨਹੀਂ, ਬਚਾਇਆ ਗਿਆ। ਉਹ ਮਸਲਾ ਦਬਿਆ ਨਹੀਂ, ਦਬਾਇਆ ਗਿਆ। ਤਿੰਨ ਚੀਜ਼ਾਂ ਹੋ ਗਈਆਂ। ਤੇ ਸਿੱਖਣ ਦੀ ਬਿਰਤੀ ਸਾਡੀ ਕਿੱਥੇ ਜੇ ਖੜੀ, ਆਖੋ ਵਾਹਿਗੁਰੂ। ਹਰਲ ਹਰਲ ਕਰਦੇ ਭੀੜਾਂ ਉਹਨਾਂ ਦੇ ਪਿੱਛੇ ਫਿਰ ਲੱਗੀਆਂ ਪਈਆਂ ਨੇ। ਅਗਲੀ ਬਾਤ, ਵਿਸ਼ੇਸ਼ ਤੌਰ ਤੇ ਨੌਜਵਾਨ ਪੀੜ੍ਹੀ, ਗੁਰੂ ਸਾਹਿਬ ਤੋਂ ਇੱਕ ਸੋਚ ਤਾਂ ਲੈ ਲਓ ਨਾ ਸਿੱਖਣ ਦੀ। ਸਿੱਖ ਦੇ ਅਰਥ ਹੈ ਸਿੱਖਣਾ। ਕੌਮ ਨੂੰ ਕਿੰਨੇ ਵਾਰੀ ਗੰਧਲੀ ਸਿਆਸਤ ਦੇ ਕਾਬਜ ਰਾਜਨੀਤਿਕ ਲੋਕਾਂ ਨੇ ਬੁੱਧੂ ਬਣਾਇਆ, ਵਾਰ-ਵਾਰ ਬਣਾਇਆ, ਬਣਾਈ ਜਾ ਰਹੇ ਨੇ, ਬਣਾਈ ਜਾਣਗੇ, ਆਖੋ ਵਾਹਿਗੁਰੂ। ਜਿੱਥੇ ਜਿੱਥੇ ਬੁੱਧੂ ਬਣਾਇਆ, ਸਿੱਖਣ ਦੀ ਬਿਰਤੀ ਕਿੱਧਰ ਗਈ, ਆਖੋ ਵਾਹਿਗੁਰੂ, ਕਿੱਧਰ ਗਈ? ਕਿਸੇ ਮਸਲੇ ਨੂੰ ਮਦਾਰੀ ਦੇ ਡਮਰੂ ਵਾਂਗੂ ਹੋਰ ਡਮਰੂ ਹੋਰ ਖੜਕਾਇਆ, 6-7 ਕੁ ਮਹੀਨਿਆਂ ਬਾਅਦ ਨਿਕਲਿਆ ਉਹਦੇ ਚੋਂ ਕੁਛ ਹੋਰ। ਸਿੱਖਣ ਦੀ ਬਿਰਤੀ ਕਿੱਧਰ ਗਈ, ਆਖੋ ਵਾਹਿਗੁਰੂ। ਇਹਦਾ ਮਤਲਬ ਸਾਡੀ ਗੁਰ ਸ਼ਬਦੀ ਸੱਚੀ ਲਿਵ ਲਾਏ ਨਹੀਂ ਲੱਗੀ, ਲਿਵ ਨਹੀਂ ਲੱਗੀ ਸਾਡੀ। ਇਹ ਤਾਂ ਲੱਗੇਗੀ ਜੇ ਰੋਜ਼ਾਨਾ ਗੁਰੂ ਪਿਤਾ ਜੀ ਦੇ ਨਾਲ ਗੱਲਾਂ ਕੀਤੀਆਂ ਜਾਣਗੀਆਂ, ਆਖੋ ਵਾਹਿਗੁਰੂ। ਜਿਸ ਦਿਨ ਮੈਂ ਆਪਣੇ ਗੁਰੂ ਪਿਤਾ ਜੀ ਦੇ ਨਾਲ ਗੱਲਾਂ ਨਾ ਕਰਾਂ, ਮੇਰਾ ਅੱਜ ਦਾ ਦਿਨ ਵਿਅਰਥ ਚਲਿਆ ਗਿਆ, ਪਛਤਾਵਾ ਹੋਵੇ।
ਜੇ ਗੁਰੂ ਪਿਤਾ ਜੀ ਦੇ ਨਾਲ ਰੋਜ਼ ਗੱਲਾਂ ਕਰਨ ਦੀ ਇੱਕ ਲਿਵ ਲੱਗ ਗਈ ਨਾ, ਅਗਲਾ ਸਟੈਪ ਆਏਗਾ, ਫਿਰ ਗੱਲਾਂ ਸਮਝ ਆਉਣ ਲੱਗ ਜਾਣਗੀਆਂ। ਆਖੋ ਵਾਹਿਗੁਰੂ, ਸਮਝ ਆਉਣ ਲੱਗ ਜਾਣਗੀਆਂ। ਤੇ ਜਦੋਂ ਸਮਝ ਆਉਣ ਲੱਗ ਪਈਆਂ ਨਾ, ਫਿਰ ਹਰ ਪਲ ਆਪਣੇ ਅੰਦਰ ਬੈਠੇ ਦਾਤੇ ਨਾਲ ਗੱਲਾਂ ਕਰਨ ਦੀ ਜੁਗਤ ਆ ਜਾਏਗੀ। ਤੇ ਜਦੋਂ ਦਾਤੇ ਨਾਲ ਗੱਲਾਂ ਕਰਨ ਦੀ ਜੁਗਤ ਆ ਗਈ ਨਾ, ਫਿਰ ਸੱਚ ਜਾਣਿਓ ਆਪ ਬਣ ਜਾਏ। ਇਹ ਪਤਾ ਨਹੀਂ ਕਿੱਧਰ ਗੁਆਚ ਜਾਏਗਾ ਇਹ ਸੁਭਾਅ ਤੇ ਸੋਚ। ਤਾਂ ਸਭ ਕੁਛ ਪਾਏ, ਗੁਣ ਤੇ ਬਖਸ਼ਿਸ਼ ਪ੍ਰਾਪਤ ਹੋਏਗੀ, ਪਰ ਸ਼ਰਤ ਹੈ ਗੁਰ ਸ਼ਬਦੀ ਸੱਚੀ ਲਿਵ ਲਾਏ।